ਹੁਣ ਪਿੰਡਾਂ ਦੇ ਵਿੱਚ ਹੋਣ ਲੱਗ ਪਿਆ ਆਹ ਕੰਮ। ਇੱਕ ਬੀਬੀ ਨੂੰ ਬਾਬਾ ਦਿਖਾਉਣ ਲੱਗਾ ਸੀ ਚਮਤਕਾਰ ਹੈ, ਲੇਕਿਨ ਚਮਤਕਾਰ ਕੀ ਦਿਖਾਉਣਾ ਸੀ, ਬੀਬੀ ਕਰਨ ਲੱਗ ਪਈ ਉਹਦਾ ਪਿੱਟ ਸਿਆਪਾ। ਜੀ ਹਾਂ, ਪਿੰਡਾਂ ਸ਼ਹਿਰਾਂ ਦੇ ਵਿੱਚ ਇੱਕ ਨਵਾਂ ਹੀ ਗੈਂਗ ਹੁਣ ਐਕਟਿਵ ਹੋ ਚੁੱਕਾ ਹੈਗਾ ਆ। ਦੋ ਤਿੰਨ ਬਾਬੇ ਜਿਹੜੇ ਘੁੰਮਦੇ ਪਏ ਆ, ਨਾਲ ਉਹਨਾਂ ਦੇ ਸਾਥੀ ਘੁੰਮਦੇ ਪਏ ਆ, ਕਿ ਰਾਹ ਜਾਂਦੇ ਲੋਕਾਂ ਨੂੰ ਖਿਲਾਰ ਕੇ ਕਹਿੰਦੇ ਆ ਤੇ ਇਹ ਬਾਬੇ ਬੜੇ ਕਰਨੀ ਵਾਲੇ ਹੈਗੇ ਆ, ਇਹਨਾਂ ਦੇ ਪੈਰੀਂ ਹੱਥ ਲਾਓ ਤੇ ਇਹਨਾਂ ਕੋਲੋਂ ਆਸ਼ੀਰਵਾਦ ਲਓ, ਤੁਹਾਡੇ ਘਰ ਦੀਆਂ ਜੋ ਵੀ ਸਮੱਸਿਆਵਾਂ ਹੈਗੀਆਂ ਉਹ ਠੀਕ ਹੋ ਜਾਣਗੀਆਂ। ਲੋਕ ਭੋਲੇ ਭਾਲੇ ਇਹਨਾਂ ਦੇ ਚੁੰਗਲ ਦੇ ਵਿੱਚ ਫਸ ਜਾਂਦੇ ਆ ਤੇ ਉਸ ਬਾਬੇ ਦੇ ਪੈਰੀਂ ਹੱਥ ਲਾਉਣ ਲੱਗਿਆਂ ਉਹਨੂੰ ਕਹਿੰਦੇ ਆ ਕਿ ਬਾਬਾ ਜੀ, ਸਾਡੇ ਘਰ ਵੀ ਨਿਗਾਹ ਮਾਰੋ ਤੇ ਸਾਡਾ ਵੀ ਘਰ ਸੈੱਟ ਕਰੋ। ਉਹ ਬਾਬਾ ਬੜਾ ਸ਼ਾਤਿਰ ਹੈਗਾ ਸੀ, ਉਹ ਬੀਬੀ ਨੂੰ ਕਹਿੰਦਾ, ਬੀਬੀ, ਕੰਨਾਂ ਦੀਆਂ ਵਾਲੀਆਂ ਇੱਥੇ ਰੱਖ, ਕੰਨ ਦੇ ਵਿੱਚ ਕੋਈ, ਸਰੀਰ ਦੇ ਵਿੱਚ ਕੋਈ ਸੋਨਾ ਨਹੀਂ ਨਜ਼ਰ ਆਉਣਾ ਚਾਹੀਦਾ ਹੈਗਾ, ਤੂੰ ਥੱਲੇ ਰੱਖ ਤੇ ਤੇਰਾ ਅਸੀਂ ਹੁਣੇ ਪਾਠ ਪੂਜਾ ਕਰਕੇ ਰੱਬ ਰੱਬ ਕਰ ਦਿੰਨੇ ਹੈਗੇ ਆਂ। ਉਹ ਬੀਬੀ ਨੇ ਆਪਣੇ ਘਰ ਵਾਲੇ ਦੇ ਨਾਲ ਹੁੰਦੇ ਹੋਏ ਵੀ ਕੰਨਾਂ ਦੀਆਂ ਵਾਲੀਆਂ ਲਾਹ ਕੇ ਥੱਲੇ ਰੱਖੀਆਂ। ਬਾਬੇ ਨੇ ਮਾਰੀ ਫੂਕ ਤੇ ਕੰਨਾਂ ਦੀਆਂ ਵਾਲੀਆਂ ਪਾਈਆਂ ਜੇਬ 'ਚ ਤੇ ਹੋ ਗਿਆ ਰਫੂ ਚੱਕਰ। ਤੇ ਦੋਵੇਂ ਜੀਅ ਵੇਂਹਦੇ ਹੀ ਰਹਿ ਗਏ, ਕਿਉਂਕਿ ਬਾਬਾ ਤਾਂ ਫਰਲੋ ਹੋ ਗਿਆ, ਬਾਬਾ ਤੇ ਉਹ ਗਿਆ ਤੇ ਉਹ ਗਿਆ। ਹੁਣ ਰੋ ਰਹੀ ਬੀਬੀ, ਦੁਹਾਈਆਂ ਪਾਉਂਦੀ ਪਈ, ਪਿੱਟ ਸਿਆਪਾ ਕਰਦੀ ਪਈ ਹੈ, ਲੇਕਿਨ ਵਾਲੀਆਂ ਹੁਣ 10-15 ਹਜ਼ਾਰ ਦੀਆਂ ਉਹ ਤੇ ਚਲ ਗਈਆਂ ਆ। ਵੀਡੀਓ ਤੁਸੀਂ ਆਪ ਹੀ ਦੇਖ ਲਓ ਕੀ ਕਹਿ ਰਹੀ ਹੈ ਬੀਬੀ, ਕਿਵੇਂ ਕਰਦੀ ਪਈ ਹੈ ਪਿੱਟ ਸਿਆਪਾ ਉਸ ਬਾਬੇ ਦਾ।
ਤੇ ਇਹ ਖੜੇ ਨੇ, ਇਹ ਬੈਠੇ ਦੇ ਨੇ, ਕਾਫੀ ਲੋਕ ਖੜੇ ਹੁਣ ਤੁਰ ਪਏ ਨੇ। ਇਹ ਧਮਰਾਈ ਵਾਲੇ ਰੋਡ ਦੇ ਉੱਤੇ, ਬਾਈਪਾਸ ਦੇ ਉੱਤੋਂ ਇਸ ਮੇਰੀ ਭੈਣ ਦੀਆਂ ਜੋ ਬਾਲੀਆਂ ਖੋਲ ਕੇ ਲੈ ਗਿਆ ਕੋਈ ਚੋਰ ਔਰ ਮੋਟਰਸਾਈਕਲ ਤੇ ਨਿਕਲ ਗਏ ਨੇ ਲੋਕ। ਸੋ ਕੀ ਗੱਲ ਕੀ ਹੋਈ ਆ ਤੁਹਾਡੇ?
ਮੁੰਡਾ ਸੀ ਵਧੀਆ, ਇੱਕ ਬਾਬਾ ਸੀ, ਉਹਨਾਂ ਦਾ ਇਦਾਂ ਹੀ ਸੜੇ ਜਿਹੇ ਕੱਪੜੇ ਪਾਏ, ਪਰਨਾ ਬੰਨ੍ਹਿਆ ਸੀ ਉਹਨੇ।
ਅੱਛਾ।
ਉਹਨੇ ਸਾਨੂੰ ਹੱਥ ਦਿੱਤਾ, ਕਹਿੰਦਾ ਵੀ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਕਿੱਥੇ ਆ? ਮੈਂ ਉਹ ਹੱਥ ਮਾਰਿਆ, ਮੈਂ ਕਿਹਾ ਭਾਜੀ ਆਹ ਪੁਲ ਤੋਂ ਪਾਰ ਹੈਗਾ।
ਹਾਂਜੀ।
ਅਸੀਂ ਥੋੜ੍ਹੇ ਜਿਹੇ ਅੱਗੇ ਆਏ, ਇੱਕ ਜਨਾਨੀ ਸੀ, ਜਨਾਨੀ ਨਾਲ ਤੇ ਇੱਕ ਮੁੰਡਾ ਸੀ।
ਹਾਂਜੀ।
ਉਹ ਅੱਗੇ ਆ ਕੇ ਸਾਨੂੰ ਥੋੜ੍ਹੇ ਜਿਹੇ ਅੱਗੇ ਆ ਕੇ ਉਹਨੇ ਰੋਕ ਲਿਆ। ਕਹਿੰਦਾ, ਭਾਜੀ ਤੁਹਾਨੂੰ ਬਾਬੇ ਨੇ ਕੀ ਕਿਹਾ? ਮੈਂ ਕਿਹਾ ਯਾਰ ਮੰਦਿਰ ਵੱਲੋਂ ਪੁੱਛਿਆ। ਕਹਿੰਦਾ ਬੜੇ ਬਿਆਸ ਵਾਲੇ ਮਹਾਰਾਜ ਨੇ, ਇਹ ਕਰਨੀ ਵਾਲੇ ਆ।
ਹਾਂਜੀ।
ਇਹ ਤਾਰ ਦਿੰਦੇ ਲੋਕਾਂ ਨੂੰ, ਪੈਰੀਂ ਹੱਥ ਲਾਓ। ਉਹ ਪਿੱਛੇ ਪਿੱਛੇ ਆਂਦੇ ਪਏ, ਅਸੀਂ ਤੇ ਉਦਾਂ ਹੀ ਸਾਡੇ ਨਾਲ ਹੀ ਪੁੱਜ ਗਏ ਆ ਉਹ।
ਅੱਛਾ।
ਤੇ ਇਹਨੇ ਸੋ ਆਖੇ ਵੀ ਬਾਬਾ ਜੀ ਉਹ ਇਦਾਂ ਕਹਿਣ ਲੱਗਾ, ਹਟ ਹਟ, ਪਿੱਛੇ ਪਿੱਛੇ ਹਟੋ।
ਮੇਰੇ ਕੋਲੋਂ ਬਾਲੀਆਂ ਖੁਹਾ ਲਈਆਂ।
ਅੱਛਾ ਜੀ।
ਜਿੱਦਾਂ ਹੀ ਅਸੀਂ ਪਿੱਛੇ ਹਟ ਗਏ, ਕਹਿੰਦੇ ਵੀ ਦੱਸੋ ਕੀ ਦੁੱਖ ਆ ਤੁਹਾਨੂੰ, ਇੱਧਰ ਲਾਂਭੇ ਆ ਜਾਓ, ਫਲਾਣ ਆ। ਉਹ ਵੀ ਜਨਾਨੀ ਨਾਲ ਰਲ ਗਈ।
ਅੱਛਾ ਜੀ।
ਉਹਨੇ ਵੀ ਖੋਲੀਆਂ ਬਾਲੀਆਂ, ਇਹਨੇ ਮੈਂ ਤੇ ਪਤਾ ਨੀ ਲੱਗਾ ਵੀ ਮੈਂ ਬਾਲੀਆਂ ਖੋਲ ਕੇ ਦੇਣ ਡਿਆ। ਮੈਨੂੰ ਕਹਿੰਦਾ ਤੁਸੀਂ ਇੱਧਰ।
ਇਹ ਕੁੜੀ ਨੇ ਝਪਟਾ ਮਾਰਿਆ ਜਾਂ ਬੰਦੇ ਨੇ?
ਝਪਟਾ ਨਹੀਂ ਮਾਰਿਆ, ਹੱਥੀਂ ਖੁਹਾਈਆਂ ਉਹਨੇ।
ਅੱਛਾ, ਤੁਹਾਨੂੰ ਹੱਥੀਂ ਖੁਹਾਈਆਂ। ਇਹ ਸਾਡੀ ਮਾਤਾ ਆ, ਜਿਨ੍ਹਾਂ ਦੀਆਂ ਵਿਚਾਰੀ ਦੀਆਂ ਬਾਲੀਆਂ ਖੋਲ ਕੇ ਲੈ ਗਏ ਨੇ ਮੋੜ ਦੇ ਉੱਤੋਂ। ਤੇ ਕੀ ਗੱਲ ਕੀ ਹੋਈ ਆ ਹੁਣ ਤੁਸੀਂ ਵੀ ਦੱਸੋ ਮਾੜਾ ਜਿਹਾ ਸਾਨੂੰ ਇਹਦੇ ਬਾਰੇ, ਨਾਲੇ ਲੋਕਾਂ ਨੂੰ ਪਤਾ ਲੱਗੇ।
ਆਣ ਡੇ ਸੀ, ਅਸੀਂ ਸਾਈਕਲ ਤੋਂ ਆਣ ਡੇ ਸੀ, ਮੈਂ ਕਿ ਮਤਲਬ ਤੋਂ ਇੱਧਰੋਂ ਸ਼ਹਿਰੋਂ ਦਵਾਈ ਲਈ ਆਵਾ ਦੀ ਮੈਂ, ਤੇ ਉੱਥੇ ਖੜੋਤੇ ਆ, ਕਿਹੜਾ ਖਿਲਾਰ ਲਿਆ ਉਹਨੇ ਵੀ, ਕਿਹੜਾ ਮਤਲਬ ਆਪੂ ਨੇ।
ਅੱਛਾ, ਕਿੱਥੇ ਜੀ ਕਰਕੇ ਖਿਲਾਰਿਆ ਤੁਹਾਨੂੰ?
ਬਾਈਪਾਸ ਤੋਂ ਥੋੜੀ ਜਿਹੀ ਉਰੇ ਆ ਕੇ ਜੀ।
ਬਾਈਪਾਸ ਤੋਂ ਉਰੇ ਆ ਕੇ।
ਹਾਂਜੀ, ਹਾਂਜੀ।
ਅੱਛਾ, ਕੀ ਕਹਿੰਦੇ ਕੀ ਤੁਹਾਨੂੰ?
ਉਹ ਆਂਹਦੇ ਪਏ ਹੈ ਕਿ ਮਤਲਬ ਸ਼ਿਵਾ ਮੰਦਿਰ ਜਾਣਾ ਹੈ, ਤੇ ਮੈਂ ਇੰਨੇ ਝੂਠ ਮਾਰਾ ਦੇਣਾ।
ਹੈ ਕੌਣ ਕੌਣ ਸੀ ਉਹ?
ਇੱਕ ਮੁੰਡਾ ਸੀ, ਇੱਕ ਜਨਾਨੀ ਹੈ।
ਮੁੰਡਾ ਕਿੰਨੇ ਕੁ ਸਾਲ ਦਾ ਸੀ?
ਮੁੰਡਾ ਕੋਈ ਮੈਂ ਕਿਹਾ 20-22 ਸਾਲ ਦਾ ਹੋਣਾ, 25 ਸਾਲ ਦਾ।
ਦਾੜ੍ਹੀ ਦੂੜੀ ਰੱਖੀ ਦੀ ਉਹਨੇ।
ਉਹਦੇ ਨਾਲ ਕੌਣ ਸੀ ਦੂਸਰਾ?
ਇੱਕ ਜਨਾਨੀ ਸੀ ਨਾਲ।
ਇੱਕ ਜਨਾਨੀ, ਕਿੰਨੀ ਕੁ ਉਮਰ ਦੀ ਸੀ?
ਉਹ ਵੀ ਜਨਾਨੀ ਮੇਰੇ ਖਿਆਲ ਕੋਈ 30 ਕੁ ਸਾਲ ਦੀ ਹੋਣੀ, 27, 28 ਸਾਲ ਦੀ ਹੋਣੀ ਸੀ।
27, 28 ਸਾਲ ਦੀ।
ਹਾਂਜੀ।
ਤੇ ਹੋਰ ਦੋ ਹੀ ਜਣੇ ਸੀ ਜਾਂ ਤੇ?
ਦੋ ਹੀ ਜਣੇ, ਜਿਹਨਾਂ ਖਿਲਾਰਿਆ ਸਾਨੂੰ, ਦੋ ਜਣੇ ਪਿੱਛੇ ਬਾਬਾ
ਦੋਨੇ ਜਨਾਨੀ ਬੰਦੇ ਨਾਲ ਖਿਲਾਰਿਆ ਸਾਨੂੰ।
ਉੱਥੇ ਸਾਨੂੰ ਆਵਾਜ਼ ਉਹਨੇ ਹੱਥ ਦਿੱਤਾ।
ਅੱਛਾ।
ਉਹਨੇ ਖਿਲਾਰਿਆ ਸਾਨੂੰ ਤੇ ਉੱਥੋਂ ਦਾ ਫਿਰ ਪਿੱਛੋਂ ਦਾ ਉਹ ਆਈ ਆ ਬਾਬਾ, ਪਤਾ ਨਹੀਂ ਕੀ ਕੀਤਾ ਉਹਨੇ ਤਾਂ ਹੁਣ ਮੇਰੇ ਤੇ ਦੋਲੀਆਂ ਬਾਲੀਆਂ ਤੇ ਆਂਹਦਾ ਬਾਲੀਆਂ ਖੋਲੋ ਆ।
ਅੱਛਾ, ਤੁਹਾਨੂੰ ਕੁਛ ਸੰਘਾਇਆ ਗਿਆ ਕੋਈ ਇਹਦੇ ਬਾਰੇ?
ਹਾਂਜੀ।
ਸੰਘਾ ਕੇ ਬਾਲੀਆਂ ਲੁਹਾਈਆਂ?
ਮੈਨੂੰ ਨਹੀਂ ਪਤਾ ਲੱਗਾ, ਉਹਨੇ ਬਾਲੀਆਂ ਖੁਲਾ ਲਈਆਂ ਨਾ, ਕਿਹੜਾ ਦਿਨ ਤਾਂ ਆਪੂ ਲੈ ਲਈਆਂ।
ਤੁਸੀਂ ਆਪ ਖੋਲ ਕੇ ਦਿੱਤੇ ਜਾਂ ਉਹਨਾਂ ਕੋਲ ਲੁਹਾਈਆਂ?
ਖੋਲੀਆਂ ਨਾ ਆਪੂ ਨੇ, ਕਿਹੜਾ ਦਾ ਹੱਥ ਪਾਇਆ ਇੱਥੋਂ ਦਾ ਲਾਇਆ ਆ।
ਇਹਦੇ ਕੋਲੋਂ ਮੈਂ
ਇਹਨੇ ਇਹ ਥੋੜ੍ਹਾ ਜਿਹਾ ਗਾਂਹ ਕਰ ਦਿੱਤਾ ਤੇ ਮੀ ਆਂਹਦਾ, "ਬੀਬੀ, ਮੈਂ ਬਾਲੀਆਂ ਖੋਲ ਆਇਆ," ਤੇ ਆਪੂ ਆਂਹਦਾ, "ਏਦਾਂ ਖੋਲੋ ਆਇਆ ਤੇ ਪਾਓ ਇਹਦੇ ਵਿੱਚ ਐ ਝੋਲੀ ਚ।"
ਤੇ ਇਹ ਕਿਹੜੇ ਮੋਟਰਸਾਈਕਲ ਤੇ ਸੀ ਚੋਰ ਇਹ ਜਿਹੜੇ?
ਪਾਈ ਦਿੱਤੀਆਂ। ਇਹ ਮੋਟਰਸਾਈਕਲ, ਉਹ ਜਿਹੜਾ ਉੱਚਾ ਜਿਹਾ ਮੋਟਰਸਾਈਕਲ ਹੁੰਦਾ ਆ।
ਇਹ ਜੀ ਦੀਨਾਨਗਰ ਦੇ ਰੋਡ ਦੇ ਉੱਤੇ ਨਾ, ਇਹ ਆਪਣੇ ਧਮਰਾਈ ਵਾਲੇ ਰੋਡ ਦੇ ਉੱਤੇ ਤੇ ਮਗਰਾਲੇ ਵਾਲੇ ਚੌਂਕ ਦੇ।
ਹਾਂ।
ਇੱਥੇ ਚੋਰੀ ਹੋ ਗਈ ਆ। ਇਹ ਸਾਡੀ ਭੈਣ ਦੀਆਂ ਬਾਲੀਆਂ ਖੋਲ ਕੇ ਲੈ ਗਏ ਨੇ ਲੋਕ। ਇਹਦੇ ਦੋ ਜਾਣੇ ਸੀ ਜੀ ਮੋਟਰਸਾਈਕਲ ਤੇ, ਤੇ ਇਹ ਮੈਨੂੰ ਲੱਗਦਾ ਕੋਈ ਪਲਸਰ, ਇੱਕ ਬਾਬਾ ਵੀ ਇੱਕ ਨਾਲ ਆ ਜੀ।
ਜਿਹਨੇ ਖੋਲੀਆਂ, ਜਿਹਨੇ ਖੁਲਾਈਆਂ ਜੀ।
ਜਿਹਨੇ ਖੁਲਾਈਆਂ, ਇਹਨਾਂ ਨੂੰ ਕੁਛ ਸੰਘਾਇਆ ਗਿਆ ਆ ਤੇ ਇਹ ਮੇਰੀ ਭੈਣ ਦੀਆਂ ਬਾਲੀਆਂ, ਇਹ ਵਿਚਾਰੀ ਸੱਟ ਦੀ।
ਮੈਂ ਗਰੀਬਣੀ ਆ ਕਿ ਮੇਰੇ ਕੋਲ ਕੱਖ ਨਹੀਂ ਆ, ਮੇਰੇ ਮਾਂ ਪਿਓ ਨੇ ਕਿਤੇ ਪਾਈਆਂ ਬਾਲੀਆਂ। ਤੇ ਮੈਂ ਦੁਨੀਆ ਦਾ ਸੀ, ਮੈਂ ਕਦੀ ਪਤਾ ਨਹੀਂ ਕੀ ਕਰਨਾ ਮੈਂ ਨਾ ਇਸ ਤਰ੍ਹਾਂ।
ਇਹ ਜੀ ਬੜੀ ਮਾੜੀ ਵੀ ਲੁੱਟ ਖੋਹ ਚੱਲ ਰਹੀ ਆ। ਔਰ ਇਹ ਮੇਰੀ ਭੈਣ ਗਰੀਬ ਆ, ਇਹਦੀ ਵਿਚਾਰੀ ਮਾਤੜ ਨੇ, ਇਹ ਸਾਈਕਲ ਹੈ ਇਹਨਾਂ ਦਾ।